ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦਿਨਾਂ ਦੇ ਵਿੱਚ ਸਰਹਿੰਦ ਦਾ ਸੂਬੇਦਾਰ ਵਜ਼ੀਰ ਖਾਨ ਬਹੁਤ ਗੁੱਸੇ ਵਿੱਚ ਸੀ। ਇਹ ਸਾਰਾ ਗੁੱਸਾ, ਖਿਝ ਉਹ ਆਪਣੇ ਮਾਤਹਿਤਾਂ ਉੱਪਰ ਕੱਢਣ ਲੱਗਾ। ਸਿੱਖਾਂ ਵੱਲੋਂ ਸ਼ਾਹੀ ਚੌਕੀਆਂ ਉੱਪਰ ਕਬਜ਼ਾ ਕਰਨ ਅਤੇ ਸ਼ਾਹੀ ਖਜ਼ਾਨੇ ਲੁੱਟਣ ਦੀਆਂ ਖ਼ਬਰਾਂ ਨੇ ਉਸ ਦੀ ਨੀਂਦ ਹਰਾਮ ਕਰ ਦਿੱਤੀ। ਬੇਚੈਨੀ ਵਿੱਚ ਉਹ ਰਾਤ ਵੇਲੇ ਉੱਠ ਬੈਠਦਾ, ਕਿਤੇ ਕਾਫ਼ਰਾਂ ਦਾ ਗੁਰੂ ਫਿਰ ਤਾਂ ਨਹੀਂ ਪੰਜਾਬ ਵੱਲੋਂ ਆ ਗਿਆ। ਨੀਹਾਂ ਵਿੱਚ ਜਿੰਦਾ ਚਿਣੇ ਤੇ ਫਿਰ ਕਤਲ ਕੀਤੇ ਗੁਰੂ ਦੇ ਛੋਟੇ ਪੁੱਤਰ ਉਹਨੂੰ ਸੁਪਨਿਆਂ 'ਚ ਤੇ ਜਾਗੋ ਮਿੱਟੀ ਵਿੱਚ ਦਿਖਾਈ ਦਿੰਦੇ। ਉਹ ਘਬਰਾ ਕੇ ਉੱਠਦਾ, ਸਰੀਰ ਮੁੜ੍ਹਕੇ ਨਾਲ ਭਿੱਜ ਜਾਂਦਾ। ਉਸ ਦੀਆਂ ਬੇਗਮਾਂ ਵੀ ਪਰੇਸ਼ਾਨ ਸਨ। ਇੱਕ ਦਿਨ ਤਣਾਅ ਤੋਂ ਮੁਕਤ ਹੋਣ ਲਈ ਵਜ਼ੀਰ ਖਾਨ ਨੇ ਆਪਣੇ ਕਰਿੰਦਿਆਂ ਨੂੰ ਹਵੇਲੀ ਦੇ ਪਿਛਲੇ ਹਿੱਸੇ ਵਿੱਚ ਖੁਸ਼ਬੂਦਾਰ ਪਾਣੀ ਦਾ ਛਿੜਕਾਅ ਕਰਕੇ ਦਰਬਾਰ ਸਜਾਉਣ ਲਈ ਕਿਹਾ। ਤੁਰੰਤ ਕਰਿੰਦੇ ਅਤੇ ਸਾਇਸ ਹਰਕਤ ਵਿੱਚ ਆ ਗਏ। ਵਜ਼ੀਰ ਖਾਨ ਦੇ ਬੈਠਣ ਲਈ ਖਾਸ ਪ੍ਰਬੰਧ ਕੀਤਾ ਗਿਆ। ਉਸ ਦੇ ਮਾਤਹਿਤ ਸੈਨਾਪਤੀ, ਦੀਵਾਨ ਅਤੇ ਹੋਰ ਅਮੀਰ ਉਮਰਾ ਨੂੰ ਸੱਦੇ ਭੇਜ ਦਿੱਤੇ ਗਏ। ਕੁਝ ਘੜੀਆਂ ਵਿੱਚ ਦਰਬਾਰ ਸਜ ਗਿਆ। ਮਹਿਕਦੇ ਵਾਤਾਵਰਨ ਵਿੱਚ ਵਜ਼ੀਰ ਖਾਨ ਸ਼ਹਿਨਸ਼ਾਹ ਵਾਂਗ ਦਰਬਾਰ ਵਿੱਚ ਪਧਾਰਿਆ ਤਾਂ ਸਭਨਾਂ ਨੇ ਉੱਠ ਕੇ ਸਲਾਮਾਂ ਕੀਤੀਆਂ। ਖੁਸ਼ ਹੋਣ ਦੀ ਬਜਾਏ ਵਜ਼ੀਰ ਖਾਨ ਦੇ ਮੱਥੇ ਦੀਆਂ ਤਿਉੜੀਆਂ ਹੋਰ ਉੱਭਰ ਆਈਆਂ, ਜਦ ਉਸਨੇ ਸਭਨਾਂ ਦਰਬਾਰੀਆਂ ਦੇ ਚਿਹਰੇ ਖਿੜੇ-ਖਿੜੇ ਦੇਖੇ। "ਹੈਂ, ਇਹਨਾਂ ਨੂੰ ਕੋਈ ਫਿਕਰ ਹੀ ਨਹੀਂ, ਕਾਫ਼ਰ ਮੁਗ਼ਲ ਸਲਤਨਤ ਨੂੰ ਸੰਨ੍ਹ ਲਾਉਣ ਲੱਗੇ ਹੋਏ ਨੇ," ਸੋਚਦਿਆਂ ਉਸਨੇ ਆਪਣੇ ਆਸਣ ਉੱਪਰ ਬੈਠਦਿਆਂ ਹੀ ਕਿਹਾ, "ਮੈਂ ਜੋ ਅੱਜ-ਕੱਲ੍ਹ ਸੁਣ ਰਿਹਾ ਹਾਂ, ਇਹ ਅਫ਼ਵਾਹਾਂ ਨੇ ਜਾਂ ਸਹੀ ਵਾਰਦਾਤਾਂ ਨੇ?" "ਹਜ਼ੂਰ, ਸਾਨੂੰ ਪਤਾ ਲੱਗੇ ਆਪ ਨੂੰ ਕਿਸ ਗੱਲ ਨੇ ਪਰੇਸ਼ਾਨ ਕੀਤਾ ਹੈ?" ਦੀਵਾਨ ਸੁੱਚਾ ਨੰਦ ਨੇ ਹੌਸਲਾ ਕਰਕੇ ਪੁੱਛਿਆ। "ਮੈਨੂੰ ਲੱਗਦਾ ਹੈ ਸਰਹਿੰਦ ਦੇ ਤਮਾਮ ਅਹੁਦੇਦਾਰ ਸੁੱਤੇ ਰਹਿੰਦੇ ਨੇ। ਕਿਸੇ ਨੂੰ ਵੀ ਸ਼ਹਿਨਸ਼ਾਹ ਦੇ ਕਹਿਰ ਦਾ ਖ਼ੌਫ਼ ਨਹੀਂ ਹੈ। ਇਹ ਨਾ ਭੁੱਲੋ, ਬਾਦਸ਼ਾਹ ਤੋਂ ਪਹਿਲਾਂ ਮੈਂ ਤੁਹਾਡੇ ਸਿਰਾਂ ਉੱਪਰ ਖੜ੍ਹਾ ਹਾਂ। ਆਸ-ਪਾਸ ਕੀ ਹੋ ਰਿਹਾ ਹੈ, ਕਿਸੇ ਨੂੰ ਖ਼ਬਰ ਨਹੀਂ। ਕਿੱਧਰ ਮਰ ਗਏ ਮੁਗ਼ਲ ਹਕੂਮਤ ਦੇ ਸੂਹੀਏ, ਜਾਸੂਸ, ਮੁਖ਼ਬਰ, ਗੁਪਤਚਰ? ਯਾਦ ਰੱਖੋ, ਇਸ ਤਰ੍ਹਾਂ ਬੇਖ਼ਬਰ ਰਹੇ ਤਾਂ ਬੇਗਮਾਂ ਦੀ ਗੋਦ ਦਾ ਨਿੱਘ ਬਹੁਤੀ ਦੇਰ ਨਹੀਂ ਮਾਣ ਸਕਦੇ।" ਵਜ਼ੀਰ ਖਾਨ ਆਪਣੇ ਸੈਨਾਪਤੀਆਂ ਵੱਲ ਵੰਗਾਰ ਨਾਲ ਝਾਕਿਆ। "ਸਾਨੂੰ ਪਤਾ ਲੱਗੇ ਹਜ਼ੂਰ, ਆਪ ਕਿਹਨਾਂ ਬਾਰੇ ਗੱਲ ਕਰ ਰਹੇ ਹੋ?" ਦੂਸਰੇ ਫੌਜਦਾਰ ਨੇ ਪੁੱਛਿਆ। "ਤੁਹਾਨੂੰ ਇਲਮ ਹੈ ਇਲਾਕੇ ਵਿੱਚ ਕਾਫ਼ਰ ਕੀ ਕਰਦੇ ਪਏ ਨੇ?" ਵਜ਼ੀਰ ਖਾਨ ਨੇ ਨਫ਼ਰਤ ਅਤੇ ਗੁੱਸੇ ਨਾਲ ਪੁੱਛਿਆ।
ਕਾਫ਼ਰ? ਕਿਹੜੇ ਕਾਫ਼ਰ? ਕਈ ਜਣੇ ਇੱਕ ਸਾਥ ਬੋਲੇ। ਕਾਫ਼ਰਾਂ ਨੂੰ ਨਹੀਂ ਜਾਣਦੇ? ਤਾਜੁਬ ਹੈ, ਏਨੀ ਜਲਦੀ ਭੁੱਲ ਗਏ? ਨਾਨਕ ਪੰਥੀ ਨੇ ਜਿਹੜੇ। ਸਿੱਖਾਂ ਬਿਨਾਂ ਇੱਥੇ ਹੋਰ ਕਿਹੜਾ ਕਾਫ਼ਰ ਹੈ? ਅਸੀਂ ਉਹਨਾਂ ਨੂੰ ਮਾਖੋਵਾਲ ਤੋਂ ਉਜਾੜ ਦਿੱਤਾ। ਅਸੀਂ ਕਾਫ਼ਰਾਂ ਦੇ ਚਮਕੌਰ ਦੀ ਗੜ੍ਹੀ 'ਚ ਪੈਰ ਨਹੀਂ ਲੱਗਣ ਦਿੱਤੇ। ਅਸੀਂ ਇਹਨਾਂ ਕਾਫ਼ਰਾਂ ਦਾ ਮਾਲਵੇ ਤੱਕ ਪਿੱਛਾ ਕੀਤਾ। ਅਸੀਂ ਇਹਨਾਂ ਨੂੰ ਪੰਜਾਬ ਵਿੱਚੋਂ ਕੱਢ ਦਿੱਤਾ। ਨਾਂਦੇੜ ਤੱਕ ਪਠਾਣ ਪਿੱਛੇ ਭੇਜੇ। ਤੁਸੀਂ ਜੀਣਾ ਖ਼ਬਰ ਮਿਲੀ ਕੁਝ ਆਪਣੇ ਨਾਲ ਲਈ ਫਿਰਦਾ। ਵਜ਼ੀਰ ਅਤੇ ਗੁੱਸਾ ਝਲਕਦਾ ਸੀ। ਖਿਮਾ ਕਦੇ ਚੋਰਾਂ ਲੁਟੇਰਿਆਂ ਨੇ ਵੀ ਰਾਜ ਕੀਤਾ ਏ? ਭੁੱਖੇ ਮਰਦੇ ਦੋ ਚਾਰ ਘਰ ਲੁੱਟ ਲੈਂਦੇ ਨੇ। ਪਿੱਛੇ ਫੌਜ ਵਾਲਿਆਂ ਨੇ ਹੀ ਮਾਰ ਦੇਣਾ। ਦੀਵਾਨ ਸੁੱਚਾ ਨੰਦ ਨੇ ਵਜ਼ੀਰ ਖਾਨ ਨੂੰ ਠੰਡਾ ਕਰਨਾ ਚਾਹਿਆ। ਬੱਚਿਆਂ ਵਾਂਗ ਸੋਚਦੇ ਪਏ ਹੋ ਦੀਵਾਨ ਸਾਹਿਬ, ਜਾਣਦੇ ਨਹੀਂ ਸਿੱਖੜਿਆਂ ਨੂੰ? ਪਤਾ ਨਹੀਂ ਇਹ ਕਿਹੜੀ ਮਿੱਟੀ ਦੇ ਬਣੇ ਹੋਏ ਨੇ। ਇਹ ਤਾਂ ਮਰੇ ਮਰੇ ਵੀ ਉੱਠ ਪੈਂਦੇ ਨੇ। ਪਤਾ ਹੈ, ਇਹਨਾਂ ਸੋਨੀਪਤ ਦੀ ਚੌਂਕੀ 'ਤੇ ਕਬਜ਼ਾ ਕਰ ਲਿਆ, ਕੈਥਲ ਲਾਗੇ ਸ਼ਾਹੀ ਖਜ਼ਾਨਾ ਲੁੱਟ ਲਿਆ। ਸਭ ਤੋਂ ਬੁਰੀ ਖ਼ਬਰ ਹੈ, ਸਮਾਣਾ ਕਸਬਾ ਨੇਸਤੋ-ਨਾਬੂਦ ਕਰ ਦਿੱਤਾ। ਹਵੇਲੀਆਂ ਖੰਡਰ ਬਣਾ ਦਿੱਤੀਆਂ। ਨਵਾਬਾਂ ਸੈਯਾਂ ਦੀਆਂ ਜਗੀਰਾਂ ਮੁਜ਼ਾਰਿਆਂ ਵਿੱਚ ਤਕਸੀਮ ਕਰ ਦਿੱਤੀਆਂ ਤੇ ਆਪਣਾ ਫੌਜਦਾਰ ਪੱਕੇ ਤੌਰ 'ਤੇ ਬਿਠਾ ਦਿੱਤਾ। ਤੁਸੀਂ ਆਖਦੇ ਪਏ ਹੋ ਕਦੇ ਚੋਰਾਂ ਡਾਕੂਆਂ ਵੀ ਰਾਜ ਕੀਤਾ ਈ। ਵਜ਼ੀਰ ਖਾਨ ਨੇ ਚਿੜਦਿਆਂ ਖਿਝ ਨਾਲ ਕਿਹਾ। ਹਜ਼ੂਰ, ਦਰਅਸਲ। ਸੁੱਚਾ ਨੰਦ ਨੇ ਕੁਝ ਕਹਿਣਾ ਚਾਹਿਆ। ਸੁੱਚਾ ਨੰਦ, ਵਜ਼ੀਰ ਖਾਨ ਸ਼ੇਰ ਵਾਂਗ ਦਹਾੜਿਆ, ਤੈਨੂੰ ਇਲਮ ਹੈ, ਸਮਾਣੇ ਦੀਆਂ ਹਵੇਲੀਆਂ ਅਤੇ ਗੜ੍ਹੀਆਂ ਕਿਲ੍ਹਿਆਂ ਵਾਂਗ ਮਜ਼ਬੂਤ ਸਨ। ਮੈਂ ਖ਼ੁਦ ਵੇਖੀਆਂ ਹੋਈਆਂ ਸਨ। ਪੂਰੇ ਸਮਾਣੇ ਦੇ ਗਿਰਦ ਮਜ਼ਬੂਤ ਦੀਵਾਰ ਸੀ। ਫੇਰ ਵੀ ਤੁਹਾਡੇ ਚੋਰਾਂ ਲੁਟੇਰਿਆਂ ਨੇ, ਵਜ਼ੀਰ ਖਾਨ ਨੇ ਸ਼ਬਦ ਚੋਰਾਂ ਲੁਟੇਰਿਆਂ ਉੱਪਰ ਖ਼ਾਸ ਅੰਦਾਜ਼ ਨਾਲ ਜ਼ੋਰ ਦਿੱਤਾ, ਸਭ ਤਬਾਹ ਕਰ ਦਿੱਤਾ। ਹੁਣ ਇਹ ਕਾਫ਼ਰ ਸਰਹਿੰਦ ਉੱਪਰ ਹਮਲਾ ਕਰਨ ਬਾਰੇ ਸੋਚ ਰਹੇ ਨੇ। ਹਜ਼ੂਰ ਆਲਾ, ਪਤਾ ਨਹੀਂ ਸਿੱਖਾਂ ਦੇ ਗੁਰੂ ਨੇ ਨਾਂਦੇੜ ਵੱਲੋਂ ਕੌਣ ਭੇਜਿਆ ਹੈ। ਕੋਈ ਇਸ ਨੂੰ ਗੁਰੂ ਦਾ ਬੰਦਾ ਸੱਦਦਾ ਹੈ, ਕੋਈ ਬੰਦਾ ਸਿੰਘ ਆਖਦਾ ਹੈ। ਹੁਣ ਤਾਂ ਲੋਕਾਂ ਨੇ ਇਸ ਦੇ ਨਾਂਅ ਨਾਲ ਬਹਾਦਰ ਵੀ ਜੋੜ ਦਿੱਤਾ ਹੈ। ਸੁੱਚਾ ਨੰਦ ਬੋਲਿਆ।
ਜਦ ਵਜ਼ੀਰ ਖਾਨ ਦੀ ਸੈਨਾ ਨਾਲ ਲੋਹਾ ਲੈਣਾ ਪਿਆ, ਪਤਾ ਚੱਲ ਜਾਏਗਾ, ਬਹਾਦਰ ਹੈ ਕਿ ਬੁਜ਼ਦਿਲ ਹੈ। ਸੁਣਿਆ ਹੈ ਨਾਂਦੇੜ ਇਹ ਕੋਈ ਬੈਰਾਗੀ ਸਾਧੂ ਸੀ। ਬੈਰਾਗੀ ਕੀ ਲੜ ਲੈਣਾ ਹੋਇਆ ਸ਼ਾਹੀ ਸਿਪਾਹੀਆਂ ਨਾਲ? ਵਜ਼ੀਰ ਖਾਨ ਨੇ ਸ਼ਾਹੀ ਰੋਅਬ ਨਾਲ ਕਿਹਾ। ਹਜ਼ੂਰ, ਖਿਮਾ ਕਰਨਾ। ਇੱਕ ਸੈਨਾਪਤੀ ਕੁਝ ਆਖਣ ਲਈ ਉੱਠਿਆ। ਕੁਝ ਆਖਣਾ ਚਾਹੁੰਦਾ ਹੈਂ ਤਾਂ ਆਖ। ਵਜ਼ੀਰ ਖਾਨ ਉਸ ਵੱਲ ਝਾਕਿਆ। ਮੈਨੂੰ ਇਹ ਕੋਈ ਐਰਾ-ਗੈਰਾ ਬੈਰਾਗੀ ਨਹੀਂ ਜਾਪਦਾ ਹਜ਼ੂਰ। ਇੱਕ ਬੈਰਾਗੀ ਇੰਨਾ ਜ਼ਾਲਮ ਕਿਵੇਂ ਹੋ ਸਕਦਾ ਹੈ? ਉਹ ਹਵੇਲੀਆਂ ਵੀ ਤਬਾਹ ਕਰਦਾ ਏ, ਨਵਾਬਾਂ ਨੂੰ ਜਿੰਦਾ ਜਲਾ ਦਏ, ਫਿਰ ਆਪਣੇ ਇੱਕ ਸਿੱਖ ਨੂੰ ਸਮਾਣੇ ਦਾ ਫੌਜਦਾਰ ਵੀ ਥਾਪ ਦਏ, ਮੁਜ਼ਾਰਿਆਂ ਵਿੱਚ ਜ਼ਮੀਨਾਂ ਤਕਸੀਮ ਕਰ ਦਏ। ਇਹ ਕੋਈ ਢੋਂਗੀ ਹੈ। ਪੂਰੀ ਇਤਲਾਹ ਲਈ ਇਸ ਪਿੱਛੇ ਸੂਹੀਏ ਲਗਾਣੇ ਚਾਹੀਦੇ ਨੇ, ਆਖ ਕੇ ਸੈਨਾਪਤੀ ਬੈਠ ਗਿਆ। ਸੈਨਾਪਤੀ ਦੀ ਗੱਲ ਸੁੱਟ ਪਾਉਣ ਵਾਲੀ ਨਹੀਂ ਹਜ਼ੂਰ, ਸੁੱਚਾ ਨੰਦ ਬੋਲਿਆ। ਉਹ ਸੱਚ ਹੀ ਕੋਈ ਢੋਂਗੀ ਹੋਏਗਾ। ਸੁਣਿਆ ਹੈ ਉਹ ਤੰਤਰ-ਮੰਤਰ ਵਿੱਦਿਆ ਔਰ ਕਾਲਾ ਜਾਦੂ ਵੀ ਜਾਣਦਾ ਹੈ। ਫੌਰਨ ਪਤਾ ਲਗਵਾਓ, ਸਮਾਣਾ ਹੁਣ ਕਿਸ ਦੇ ਕਬਜ਼ੇ ਵਿੱਚ ਹੈ? ਵਜ਼ੀਰ ਖਾਨ ਅਫ਼ਵਾਹਾਂ ਉੱਪਰ ਵਿਸ਼ਵਾਸ ਨਹੀਂ ਸੀ ਕਰਦਾ। ਉਸਨੇ ਜੋ ਸੁਣਿਆ ਸੀ, ਉਸ ਕਾਰਨ ਅੰਦਰੋਂ ਡਰਿਆ ਹੋਇਆ ਸੀ। ਉਸ ਦੀ ਖ਼ਵਾਹਿਸ਼ ਸੀ ਕੋਈ ਕਹੇ ਸਮਾਣਾ ਸਹੀ ਸਲਾਮਤ ਹੈ। ਪਤਾ ਕਰ ਲਿਆ ਹੈ ਹਜ਼ੂਰ। ਗੁਪਤਚਰ ਇੱਕ-ਇੱਕ ਪਲ ਦੀ ਖ਼ਬਰ ਦੇ ਰਹੇ ਨੇ। ਸਾਰੇ ਨਵਾਬ ਔਰ ਸੱਯਦ ਮਾਰੇ ਗਏ ਹਨ। ਕੋਈ ਵੀ ਨਹੀਂ ਬਚਿਆ। ਪਰਿਵਾਰਾਂ ਦੇ ਪਰਿਵਾਰ ਖ਼ਤਮ ਕਰ ਦਿੱਤੇ ਗਏ। ਉਹਨਾਂ ਨੂੰ ਕਬਰਾਂ ਵੀ ਨਸੀਬ ਨਹੀਂ ਹੋਈਆਂ। ਬਾਜ਼ਾਰ ਲੁੱਟ ਲਏ ਗਏ। ਹਵੇਲੀਆਂ ਮਿੱਟੀ-ਮਲਬੇ ਦਾ ਢੇਰ ਬਣੀਆਂ ਹੋਈਆਂ ਨੇ। ਪਤਾ ਨਹੀਂ ਕਿਵੇਂ ਜੈਨੀਆਂ ਦਾ ਇੱਕ ਮੁਹੱਲਾ ਬਚਿਆ ਹੈ। ਸੈਨਾਪਤੀ ਦੇ ਇੱਕ ਸਹਾਇਕ ਨੇ ਤਫ਼ਸੀਲ ਨਾਲ ਦੱਸਿਆ। ਵਜ਼ੀਰ ਖਾਨ ਸੋਚੀਂ ਪੈ ਗਿਆ। ਦਰਬਾਰ ਵਿੱਚ ਸੰਨਾਟਾ ਸੀ। ਸੱਚ ਹੀ ਚਿੰਤਾ ਵਾਲੀ ਗੱਲ ਸੀ। ਕੁਝ ਚਿਰ ਬਾਅਦ ਉਸਨੇ ਹੌਲੀ ਜਿਹੀ ਪੁੱਛਿਆ, ਇਸ ਕਾਫ਼ਰ ਬੰਦੇ ਕੋਲ ਕਿੰਨੀ ਕੁ ਫ਼ੌਜ ਏ? ਫ਼ੌਜ ਕਾਹਦੀ ਹਜ਼ੂਰ, ਡਾਕੂ ਲੁਟੇਰੇ ਨੇ ਸਾਰੇ। ਆਸ-ਪਾਸ ਦੇ ਪਿੰਡਾਂ ਵਿੱਚੋਂ ਇਹਨਾਂ ਨਾਲ ਆ ਰਲੇ ਨੇ, ਸੁੱਚਾ ਨੰਦ ਨੇ ਘਿਰਣਾ ਨਾਲ ਕਿਹਾ। ਫੇਰ ਤਾਂ ਨਵਾਬਾਂ ਨਾਲ ਜੋ ਕੁਝ ਹੋਇਆ ਸਹੀ ਹੋਇਆ। ਉਹਨਾਂ ਨਾਲ ਐਵੇਂ ਹੋਣਾ ਚਾਹੀਦਾ ਸੀ। ਇਹਨਾਂ ਦੀਆਂ ਹਵੇਲੀਆਂ ਸਾੜ ਦਿੱਤੀਆਂ ਜਾਂ ਮਿੱਟੀ 'ਚ ਮਿਲਾ ਦਿੱਤੀਆਂ, ਬਹੁਤ ਠੀਕ ਹੋਇਆ, ਵਜ਼ੀਰ ਖਾਨ ਨੇ ਡੂੰਘੇ ਦੁੱਖ ਨਾਲ ਕਿਹਾ। ਕੀ ਆਖਦੇ ਹੋ ਹਜ਼ੂਰ? ਸੁੱਚਾ ਨੰਦ ਹੈਰਾਨ ਹੋਇਆ। ਸਹੀ ਆਖਦਾ ਹਾਂ, ਵਜ਼ੀਰ ਖਾਨ ਖਿਝ ਨਾਲ ਬੋਲਿਆ। ਅਗਰ ਕਾਫ਼ਰ ਬੰਦੇ ਨਾਲ ਪਿੰਡਾਂ ਦੇ ਡਾਕੂ ਲੁਟੇਰੇ ਰਲੇ ਹੋਏ ਨੇ ਔਰ ਉਹਨਾਂ ਨੇ ਸਮਾਣਾ ਖੇਹ ਬਣਾ ਦਿੱਤਾ ਹੈ, ਅਗਰ ਇਸ ਕਾਫ਼ਰ ਕੋਲ ਮਾਹਿਰ ਸੈਨਾ ਹੋਵੇ ਜਾਂ ਤਿਆਰ ਕਰ ਲਵੇ, ਫਿਰ ਤਾਂ ਇਹ ਦਿੱਲੀ ਦੇ ਤਖ਼ਤ ਨੂੰ ਹੱਥ ਪਾ ਲਵੇਗਾ। ਸ਼ਾਹੀ ਸੈਨਾ ਜਾਂ ਨਵਾਬ ਸੈਯਦਾਂ ਦੀ ਨਿੱਜੀ ਸੈਨਾ ਨੂੰ ਚੁੱਲੂ ਭਰ ਪਾਣੀ ਵਿੱਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ। ਇਹਨਾਂ ਕੋਲ ਹਥਿਆਰ ਨੇ, ਘੋੜੇ ਨੇ, ਤੋਪਾਂ ਨੇ ਤੇ ਦੂਸਰੇ ਪਾਸੇ ਇੱਕ ਬੈਰਾਗੀ ਸਾਧੂ ਨਾਲ ਚੋਰ ਤੇ ਲੁਟੇਰੇ ਰਲੇ ਹੋਏ ਨੇ। ਵਾਹ! ਵਜ਼ੀਰ ਖਾਨ ਨੇ ਤਨਜ਼ ਨਾਲ ਇੱਧਰ-ਉੱਧਰ ਸਿਰ ਘੁਮਾਇਆ ਤੇ ਹਕਾਰਤ ਨਾਲ ਆਪਣੇ ਸੈਨਾਪਤੀਆਂ ਔਰ ਅਹੁਦੇਦਾਰਾਂ ਵੱਲ ਤੱਕਿਆ। ਸੁੱਚਾ ਨੰਦ ਵਜ਼ੀਰ ਖਾਨ ਦੀਆਂ ਬਲਦੀਆਂ ਅੱਖਾਂ ਵੱਲ ਵੇਖ ਨਾ ਸਕਿਆ। ਉਸ ਦੀ ਆਪਣੇ ਆਪ ਹੀ ਗਰਦਨ ਝੁਕ ਗਈ। ਉਹ ਧੀਮੀ ਸੁਰ ਵਿੱਚ ਦੁੱਖ ਜ਼ਾਹਰ ਕਰਦਿਆਂ ਕਿਹਾ, "ਆਪ ਦੀ ਪਰੇਸ਼ਾਨੀ ਔਰ ਦੁੱਖ ਮੈਂ ਸਮਝ ਰਿਹਾ ਹਾਂ ਹਜ਼ੂਰ, ਪਰ ਸਾਡੇ ਪਾਸ ਅਜੇ ਤੱਕ ਜੋ ਵੀ ਖ਼ਬਰਾਂ ਪੁੱਜਦੀਆਂ ਨੇ ਜਾਂ ਪੁੱਜਦੀਆਂ ਆ ਰਹੀਆਂ ਨੇ, ਉਹਨਾਂ ਵੱਲ ਕੋਈ ਖਾਸ ਤਵੱਜੋ ਨਹੀਂ ਸੀ ਦਿੱਤੀ ਜਾ ਸਕਦੀ। ਇੰਨੀ ਵੱਡੀ ਸਲਤਨਤ ਵਿੱਚ ਇਹ ਮਾਮੂਲੀ ਵਾਕਿਆਤ ਸਨ। ਇੱਕ ਕਾਫ਼ਰ ਬੰਦੇ ਕੋਲ ਵਿਹਲੜਾਂ ਦੀ ਭੀੜ ਏ। ਚੂਹੜੇ, ਚਮਾਰ, ਗੁੱਜਰ, ਵਣਜਾਰੇ, ਨਾਈ, ਛੀਂਬੇ ਇਕੱਠੇ ਕਰ ਲਏ ਨੇ। ਵਿੱਚ ਚੋਰ ਲੁਟੇਰੇ ਵੀ ਨੇ। ਵਾਹੀ ਕਰਨ ਵਾਲੇ ਸੰਦਾਂ, ਕਹੀਆਂ, ਤੰਗਲੀਆਂ ਦੇ ਹਥਿਆਰ ਬਣਾਈ ਫਿਰਦੇ ਨੇ। ਸਾਡੇ ਪਾਸ 15,000 ਤੋਂ ਵਧੇਰੇ ਹਥਿਆਰਬੰਦ ਸਿਪਾਹੀ ਨੇ ਤੇ ਸਾਡੇ ਪੜੋਸੀ ਨਵਾਬ ਸ਼ੇਰ ਮੁਹੰਮਦ ਖਾਨ ਪਾਸ ਵੀ ਤਕੜੀ ਫੌਜ ਹੈ। ਕੀ ਕਰ ਲਏਗਾ ਇਹ?" "ਬਹੁਤ ਕਮਜ਼ੋਰ ਸਮਝ ਰਿਹਾ ਹੈਂ ਦੁਸ਼ਮਣ ਨੂੰ ਸੁੱਚਾ ਨੰਦ। ਖ਼ਬਰ ਤਾਂ ਹੋਰ ਵੀ ਮਿਲੀ ਹੈ। ਹਜ਼ਾਰਾਂ ਦੀ ਗਿਣਤੀ ਵਿੱਚ ਕਾਫ਼ਰ ਦਰਿਆ ਪਾਰ ਕਰਨ ਦੀ ਤਾਕ ਵਿੱਚ ਨੇ। ਉਹ ਇਸ ਕਾਫ਼ਰ ਬੰਦਾ ਸਿੰਘ ਨਾਲ ਨਹੀਂ ਆ ਮਿਲਣਗੇ।" ਵਜ਼ੀਰ ਖਾਨ ਦੇ ਤੇਵਰ ਹੋਰ ਚੜ੍ਹ ਗਏ। "ਹਜ਼ੂਰ, ਖਾਮਖਾਹ ਚਿੰਤਾ ਨਾ ਕਰੋ। ਸਤਲੁਜ ਦੇ ਪੱਤਣ ਮੱਲੀ ਸਾਡਾ ਸ਼ੇਰ ਮੁਹੰਮਦ ਖਾਨ ਡਟਿਆ ਹੋਇਆ ਹੈ। ਉਸ ਨੇ ਦਰਿਆ ਉੱਪਰ ਦੀ ਪਰਿੰਦਾ ਨਹੀਂ ਲੰਘਣ ਦੇਣਾ। ਇਹ ਕਾਫ਼ਰ ਕੀ ਸ਼ੈ ਨੇ?" ਸੁੱਚਾ ਨੰਦ ਨੇ ਚਾਪਲੂਸੀ ਦੇ ਅੰਦਾਜ਼ਾਂ ਨਾਲ ਵਜ਼ੀਰ ਖਾਨ ਨੂੰ ਠੰਡਾ ਕਰਨਾ ਚਾਹਿਆ। "ਥੁੱਕੀ ਵੜੇ ਨਹੀਂ ਪੱਕਦੇ ਸੁੱਚਾ ਨੰਦ। ਫੌਰਨ ਕੁਝ ਕਰਨ ਦਾ ਵੇਲਾ ਹੈ। ਮਲੇਰਕੋਟਲਾ ਦੇ ਨਵਾਬ ਨੂੰ ਖ਼ਬਰਦਾਰ ਕਰੋ। ਰੋਪੜ ਦੇ ਫੌਜਦਾਰ ਨੂੰ ਹਦਾਇਤ ਕਰੋ, ਪਹਿਰਾ ਸਖ਼ਤ ਕੀਤਾ ਜਾਏ। ਦਿਨ ਰਾਤ ਅੱਠੇ ਪਹਿਰ ਨਿਗਰਾਨੀ ਰੱਖੀ ਜਾਏ। ਸਤਲੁਜ ਦੇ ਪਾਰ ਜੁੜੇ ਕਾਫ਼ਰਾਂ ਨੂੰ ਸਰਹਿੰਦ ਵੱਲ ਹਰਗਿਜ਼ ਨਹੀਂ ਆਉਣ ਦੇਣਾ, ਨਹੀਂ ਤਾਂ ਸਰਹਿੰਦ ਔਰ ਦਿੱਲੀ ਲਈ ਨਵੀਆਂ ਮੁਸ਼ਕਲਾਂ ਆ ਖੜ੍ਹਨਗੀਆਂ। ਫੌਰਨ ਸੇ ਪੇਸ਼ਤਰ ਸੂਹੀਆਂ ਨੂੰ ਰਵਾਨਾ ਕਰੋ।" ਹੁਕਮ ਦੇ ਕੇ ਵਜ਼ੀਰ ਖਾਨ ਆਪਣੇ ਸੈਨਾਪਤੀਆਂ ਵੱਲ ਮੁਖ਼ਾਤਿਬ ਹੋਇਆ। "ਆਪਣੀ ਸੈਨਾ ਨੂੰ ਤਿਆਰ-ਬਰ-ਤਿਆਰ ਰੱਖੋ। ਤੋਪਾਂ, ਬੰਦੂਕਾਂ ਔਰ ਬਾਕੀ ਹਥਿਆਰ ਪਰਖ ਲਓ। ਹਾਥੀਆਂ, ਘੋੜਿਆਂ ਦੀ ਖਾਧ-ਖੁਰਾਕ ਦਾ ਖ਼ਿਆਲ ਰੱਖੋ। ਸੈਨਿਕਾਂ ਨੂੰ ਕਹੋ, ਬਹੁਤ ਸਮਾਂ ਵਿਹਲਾ ਬੈਠ ਕੇ ਖਾ ਲਿਆ, ਹੁਣ ਇਸ ਦਾ ਅੱਕ ਮੋੜਨ ਦਾ ਵੇਲਾ ਆਉਣ ਵਾਲਾ ਹੈ। ਔਰ ਸੁੱਚਾ ਨੰਦ?" "ਹਜ਼ੂਰ।" ਸੁੱਚਾ ਨੰਦ ਬੈਠਾ ਹੀ ਸਾਵਧਾਨ ਹੋ ਗਿਆ। "ਆਪਣੇ ਜਾਸੂਸ ਭੇਜ ਕਰ ਪਤਾ ਕਰੋ, ਇਸ ਕਾਫ਼ਰ ਕੋਲ ਕਿੰਨੀ ਕੁ ਫੌਜ ਏ, ਕੀ ਹਥਿਆਰ ਨੇ, ਤੋਪਾਂ, ਬੰਦੂਕਾਂ, ਘੋੜੇ ਵੀ ਹੈਗੇ ਨੇ?" "ਸੂਹੀਏ ਪਹਿਲਾਂ ਹੀ ਭੇਜ ਦਿੱਤੇ ਹੋਏ ਨੇ ਹਜ਼ੂਰ, ਆਪ ਪਰੇਸ਼ਾਨ ਨਾ ਹੋਵੋ।" ਆਖ ਕੇ ਸੁੱਚਾ ਨੰਦ ਉੱਠ ਖੜ੍ਹਾ ਤੇ ਝੁਕ ਕੇ ਸਲਾਮ ਕੀਤਾ, ਜਿਵੇਂ ਜਾਣ ਦੀ ਆਗਿਆ ਮੰਗ ਰਿਹਾ ਹੋਵੇ। "ਹਜ਼ੂਰ, ਅਸੀਂ ਸਿਪਾਹੀਆਂ ਨੂੰ ਤਿਆਰ ਕਰੀਏ।" ਆਖਦਿਆਂ ਸੈਨਾਪਤੀਆਂ ਵੀ ਉੱਠ ਖੜ੍ਹੇ ਹੋਏ। ਵਜ਼ੀਰ ਖਾਨ ਸਮਝਦਾ ਸੀ, ਸਾਰੇ ਉਸ ਕੋਲੋਂ ਖਹਿੜਾ ਛੁਡਾਉਣਾ ਚਾਹੁੰਦੇ ਨੇ। ਜਿਵੇਂ ਹੀ ਉਹ ਸਲਾਮ ਕਰਦੇ ਪਿਛਾਂਹ ਹਟਣ ਲੱਗੇ, ਵਜ਼ੀਰ ਖਾਂ ਨੇ ਕਿਹਾ, "ਰੁਕੋ।" ਸਾਰੇ ਰੁਕ ਗਏ। "ਸੁੱਚਾ ਨੰਦ, ਮੈਂ ਸੋਚ ਰਿਹਾਂ ਇਸ ਕਾਫ਼ਰ ਦੀ ਸੈਨਾ ਵਿੱਚ ਸੰਨ੍ਹ ਲਾਉਣ ਲਈ ਤੂੰ ਆਪਣੇ ਭਤੀਜੇ ਲਾਲ ਚੰਦ ਨੂੰ 1000 ਘੋੜਸਵਾਰ ਲੈ ਕੇ ਉਸ ਦੀ ਫ਼ੌਜ ਵਿੱਚ ਸ਼ਾਮਲ ਹੋਣ ਲਈ ਆਖ। ਲਾਲ ਚੰਦ ਸਾਨੂੰ ਬੁਰਾ ਮੰਦਾ ਬੋਲ ਕੇ ਕਾਫ਼ਰ ਨਾਲ ਵਫ਼ਾਦਾਰ ਰਹਿਣ ਦਾ ਬਹਾਨਾ ਕਰੇ, ਅੰਦਰ ਖਾਤੇ ਭੇਤ ਹਾਸਲ ਕਰੇ। ਅਗਰ ਜੰਗ ਲੱਗਦੀ ਹੈ ਤਾਂ ਮੌਕਾ ਪਾ ਕੇ।" ਵਜ਼ੀਰ ਖਾਨ ਸਾਜ਼ਿਸ਼ੀ ਲਹਿਜੇ ਨਾਲ ਚੁੱਪ ਹੋ ਗਿਆ। "ਮੈਂ ਸਮਝ ਗਿਆ ਹਜ਼ੂਰ, ਇਵੇਂ ਹੋਵੇਗਾ। ਲਾਲ ਚੰਦ ਖ਼ੁਦ ਤਾਂ ਜੰਗ ਦੇ ਮੈਦਾਨਾਂ ਵਿੱਚੋਂ ਬਾਹਰ ਹੋਵੇਗਾ ਹੀ, ਨਾਲ ਇੰਨੇ ਕੁ ਕਾਫ਼ਰਾਂ ਨੂੰ ਵੀ ਜੰਗ ਵਿੱਚੋਂ ਬਾਹਰ ਕਰਕੇ ਦਹਿਸ਼ਤ ਫੈਲਾ ਦਏਗਾ।" "ਸ਼ਾਬਾਸ਼!" ਵਜ਼ੀਰ ਚੰਦ ਦਾ ਚਿਹਰਾ ਦਗਣ ਲੱਗਾ। ਸਭਨਾਂ ਨੇ ਇੱਕ ਵਾਰ ਫਿਰ ਅੱਧਾ ਝੁਕਦਿਆਂ ਵਜ਼ੀਰ ਖਾਨ ਨੂੰ ਸਲਾਮ ਕੀਤਾ ਤੇ ਪਿਛਲੇ ਪੈਰੀਂ ਤੁਰਦੇ ਚਲੇ ਗਏ। ਭਾਵੇਂ ਸੁੱਚਾ ਨੰਦ ਦੀਵਾਨ ਨੇ ਵਜ਼ੀਰ ਖਾਨ ਨੂੰ ਹਰ ਪੱਖੋਂ ਬੇਫ਼ਿਕਰ ਕਹਿਣ ਦਾ ਭਰੋਸਾ ਦਿੱਤਾ ਸੀ, ਫਿਰ ਵੀ ਵਜ਼ੀਰ ਖਾਨ ਬਹੁਤ ਪਰੇਸ਼ਾਨ ਸੀ। ਆਪਣੀ ਹਵੇਲੀ ਅੰਦਰ ਚਹਿਲ-ਕਦਮੀ ਕਰਦਾ ਵੀ ਉਹ ਬੜਬੜਾਉਂਦਾ ਰਹਿੰਦਾ, ਸਿੱਖਾਂ ਨੂੰ ਗਾਲ੍ਹਾਂ ਕੱਢਦਾ। ਮੰਦਾ ਬੋਲਦਿਆਂ ਉਸ ਦੀ ਜ਼ੁਬਾਨ ਥੱਕ ਜਾਂਦੀ। ਉਸ ਦਾ ਜਿਵੇਂ ਜ਼ਿਹਨੀ ਤਵਾਜ਼ਨ ਹਿੱਲ ਗਿਆ ਹੋਵੇ। ਉਹ ਖਲਾਅ ਨੂੰ ਘੂਰਦਾ ਬੋਲਣ ਲੱਗਦਾ, "ਪਤਾ ਨਹੀਂ ਕਿਸ ਮਿੱਟੀ ਦੇ ਬਣੇ ਹੋਏ ਨੇ ਖ਼ਬੀਸ, ਨਾ ਖ਼ੁਦ ਆਰਾਮ ਨਾਲ ਟਿਕ ਕੇ ਬੈਠਦੇ ਨੇ, ਨਾ ਸਾਨੂੰ ਬੈਠਣ ਦਿੰਦੇ ਨੇ। ਆਰਿਆਂ ਨਾਲ ਚੀਰ ਦਿੱਤੇ, ਦੇਗਾਂ 'ਚ ਉਬਾਲ ਦਿੱਤੇ, ਬੰਦ-ਬੰਦ ਪੁਰਜ਼ਾ ਕੱਟ ਦਿੱਤਾ, ਨੀਹਾਂ 'ਚ ਚਿਣ ਦਿੱਤੇ, ਫਿਰ ਪਤਾ ਨਹੀਂ ਕਿੱਥੋਂ ਉੱਗ ਪੈਂਦੇ ਨੇ।" ਉਸ ਨੇ ਹੱਥ ਵਿੱਚ ਫੜਿਆ ਜਾਮ ਹਵੇਲੀ ਦੀ ਕੰਧ ਨਾਲ ਵਗਾਹ ਮਾਰਿਆ। ਪੈਰ ਧਰਤੀ ਉੱਪਰ ਪਟਕ ਕੇ ਉਸ ਦੀ ਅਜਿਹੀ ਦਸ਼ਾ ਅਤੇ ਬੇਬਸੀ ਉੱਪਰ ਬੇਗਮਾਂ ਹੈਰਾਨ ਹੋਈਆਂ। ਡਰਦੀਆਂ ਉਸ ਪਾਸ ਨਾ ਆਈਆਂ। ਉਹ ਹੋਰ ਖਿਝ ਉੱਠਿਆ। ਗੁੱਸੇ ਵਿੱਚ ਦਹਾੜਿਆ, "ਰੇਸ਼ਮੀ ਗੱਦਿਆਂ ਵਾਲੇ ਪਲੰਘ, ਖੂਬਸੂਰਤ ਵਾਦੀਆਂ, ਖੂਬਸੂਰਤ ਵਾਤਾਵਰਣ, ਕੋਈ ਵੀ ਨਵਾਬ ਦੀ ਤਲਖ਼ੀ ਘਟਾਉਣ ਵਿੱਚ ਮਦਦਗਾਰ ਸਾਬਤ ਨਾ ਹੋਇਆ।" ਉਸ ਨੇ ਇੱਕ ਜਾਮ ਹੋਰ ਭਰਿਆ, ਅੱਧਾ ਕੁ ਪੀਤਾ। ਉਸ ਨੂੰ ਗੁਰੂ ਦੇ ਛੋਟੇ ਪੁੱਤਰ ਫਿਰ ਦਿਸਣ ਲੱਗੇ। ਇਹ ਕਾਫ਼ਰ ਕਦੋਂ ਮੇਰਾ ਪਿੱਛਾ ਛੱਡਣਗੇ? ਪਹਿਲਾਂ ਗੁਰੂ ਤੇ ਹੁਣ ਇਹ ਕੌਣ ਆ ਗਿਆ ਗੁਰੂ ਦਾ ਬੰਦਾ? ਮੈਂ ਇਹਨਾਂ ਦਾ ਤੁਖ਼ਮ ਮਿਟਾ ਦਿਆਂਗਾ। ਸੋਚਦਿਆਂ ਬਾਕੀ ਜਾਮ ਇਉਂ ਇੱਕਦਮ ਮੂੰਹ ਨੂੰ ਲਾ ਕੇ ਖਾਲੀ ਕੀਤਾ, ਜਿਵੇਂ ਸ਼ਰਾਬ ਨਹੀਂ, ਸਿੰਘਾਂ ਦੀ ਰਤ ਪੀ ਰਿਹਾ ਹੋਵੇ। ਉਦੋਂ ਹੀ ਇੱਕ ਪਹਿਰੇਦਾਰ ਨੇ ਫ਼ਰਸ਼ੀ ਸਲਾਮ ਕਰਦਿਆਂ ਕਿਹਾ, "ਹਜ਼ੂਰ ਨੂੰ ਦੀਵਾਨ ਸਾਹਿਬ ਮਿਲਣਾ ਚਾਹੁੰਦੇ ਨੇ।" "ਇਸ ਵਕਤ ਕਿਸੇ ਨੂੰ ਵੀ ਮਿਲਣ ਦੀ ਆਗਿਆ ਨਹੀਂ ਹੈ," ਵਜ਼ੀਰ ਖਾਨ ਨੇ ਖਿਝ ਕੇ ਕਿਹਾ। ਪਹਿਰੇਦਾਰ ਉਹਨਾਂ ਪੈਰਾਂ 'ਤੇ ਖੜ੍ਹਾ ਹੀ ਘੁੰਮ ਗਿਆ। ਵਜ਼ੀਰ ਖਾਨ ਨੇ ਜਾਮ ਫਿਰ ਭਰ ਲਿਆ।
ਫਿਰ ਗੱਦੇਦਾਰ ਪਲੰਘ ਉੱਪਰ ਬੈਠਦਿਆਂ ਗਾਉ ਤਕੀਏ ਦਾ ਸਹਾਰਾ ਲੈ ਕੇ ਮੱਥਾ ਫੜ ਕੇ ਫਿਕਰਾਂ ਵਿੱਚ ਲਹਿ ਗਿਆ। ਸੁੱਚਾ ਨੰਦ ਨੂੰ ਵਾਪਸ ਮੋੜ ਕੇ ਮੈਂ ਉਸ ਦੀ ਤੋਹੀਨ ਤਾਂ ਨਹੀਂ ਕੀਤੀ? ਨਹੀਂ, ਉਸ ਨੂੰ ਮੋੜਨਾ ਹੀ ਸਹੀ ਸੀ। ਕਾਫਰ ਸਿਰ ਉੱਪਰ ਚੜ੍ਹੇ ਆਉਂਦੇ ਨੇ ਤੇ ਮੈਂ ਆਪਣੇ ਫੌਜਦਾਰਾਂ ਦੀ ਨਾਰਾਜ਼ਗੀ ਸਹੇੜ ਰਿਹਾਂ। ਸ਼ਾਇਦ ਮੈਂ ਗਲਤ ਰਸਤੇ ਤੁਰ ਪਿਆ। ਉਸ ਨੂੰ ਕੁਝ ਸਮਝ ਨਾ ਆਇਆ, ਕੀ ਸਹੀ ਹੈ ਤੇ ਕੀ ਗਲਤ। ਉਹ ਅਜੀਬ ਹਰਕਤਾਂ ਕਰਨ ਲੱਗਾ। ਉੱਧਰ ਇਸ ਵੇਲੇ ਫਤਿਹ ਸਿੰਘ ਸਮਾਣਾ ਦੇ ਵਾਸੀਆਂ ਨੂੰ ਵੰਗਾਰ ਕੇ ਕਸਬੇ ਦੀਆਂ ਗਲੀਆਂ ਵਿੱਚੋਂ ਮਲਬਾ ਅਤੇ ਲਾਸ਼ਾਂ ਹਟਾਉਣ ਵਿੱਚ ਰੁੱਝਿਆ ਹੋਇਆ ਸੀ ਤੇ ਵਜ਼ੀਰ ਖਾਨ ਨੂੰ ਦਿਨ ਰਾਤ ਗੁਰੂ ਕੇ ਬੰਦੇ ਦਾ ਫਿਕਰ ਲੱਗਾ ਹੋਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਬਾਬਾ ਬੰਦਾ ਸਿੰਘ ਜੀ ਦੇ ਇਤਿਹਾਸ ਦੇ ਉੱਪਰ ਅੱਜ ਦੀ ਵੀਡੀਓ। ਜੇਕਰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਵੀ ਕਰਿਓ ਤਾਂ ਕਿ ਬਾਕੀ ਦਾ ਇਤਿਹਾਸ ਵੀ ਤੁਸੀਂ ਸੁਣ ਸਕੋ। ਬਹੁਤ ਬਹੁਤ ਧੰਨਵਾਦ।